ਬਹੁਤ ਜਨਮ ਵਿਸਰੀ ਥੀ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ।
ਸੰਤ ਜਨਾ ਸੰਤ ਜਨਾ।
ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਨਾਮ ਤੇਰੋ ਆਰਤੀ।
ਜਦੋਂ ਕੋਈ ਲੋੜ ਹੋਈ ਨਾ, ਮੈਨੂੰ ਦੱਸ ਦਿਓ।
ਨਾਮ ਤੇਰੋ ਆਰਤੀ ਮਜਨ ਮੁਰਾਰੇ।
ਮੈਂ ਦੱਸੀ ਜਾਂਦਾ, ਤੂੰ ਸਿੱਧਾ ਚੱਲ। ਸਹੀ ਹੈ।
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ
ਚੱਲ।
ਨਾਮ ਤੇਰੋ ਆਸਰੋ, ਨਾਮ ਤੇਰੋ ਨਾਮ ਤੇਰੋ ਨਾਮ ਤੇਰਾ ਕੇਸਰੋ ਲੈ ਚਟਕਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ।
ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਨਾਮ ਤੇਰੋ ਆਰਤੀ।
ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਈ। ਵਾਰ ਸ੍ਰੀ ਭਗਉਤੀ ਪਾਤਸ਼ਾਹ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ Guru nanak ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ, ਗੁਰੂ ਰਾਮਦਾਸ ਹੋਏ ਸਹਾਈ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਜੀ ਸਹਾਇ। ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ ਕਰੋ ਕਿਰਪਾ, ਬਖਸ਼ਿਓ ਹੁਕਮਨਾਮੇ, ਹੁਕਮਨਾਮਾ ਸਾਹਿਬ ਤੇ ਚੱਲਣ ਦੀ ਬਲ ਬੁੱਧ ਬਖਸ਼ਿਸ਼ ਕਰਨੀ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚੌਦਿਸ ਕੇਰੇ। ਬਿਪਤ ਪਰੇ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰੇ। ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੇ। ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਹ ਵਿਧ ਕਿਉ ਵਿਵਹਾਰ ਬਨਿਓ ਹੈ ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਇਹ ਵਿਧ ਕਿਉ ਵਿਵਹਾਰ ਬਨਿਓ ਹੈ ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। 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 ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ।
ਦਸਮ ਪਾਤਸ਼ਾਹ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਸ਼ਹੀਦਾਂ ਵਰੀਦਾਂ, ਹਠੀਆਂ ਤਪੀਆਂ, ਜਤੀਆਂ ਸਤੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੀਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ। ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਾਲ ਨਿਭਾਈ। ਤਿਨਾਂ ਪਿਆਰਿਆਂ ਸਚਿਆਰਿਆਂ ਸੂ ਸੰਤਾਂ ਭਗਤਾਂ ਸਿੰਘਾਂ ਸਿੰਘਣੀਆਂ ਭੁਜੰਗਿਆਂ ਦੀ ਕਮਾਈ ਦਾ ਧਿਆਨ ਤਰਸਾ ਸੰਗਤ ਜੀ। ਬੋਲਣਾ ਜੀ ਸ੍ਰੀ ਵਾਹਿਗੁਰੂ।
ਰਾਜੂ ਮਾਸੀ ਦਾ ਵੀ ਆਹੀ ਆ। ਪਰ ਹੁਣ ਉਹਨਾਂ ਨੇ ਰਾਜੂ ਮਾਸੀ ਨੇ ਆਈਫੋਨ ਸਿਕਸਟੀਨ ਲੈ ਲਿਆ, ਉਹਦੇ ਨਾਲ ਕੈਮਰਾ ਵਧੀਆ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ। ਵਿੱਚ ਅੰਮ੍ਰਿਤ ਜਲ ਛਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ।
ਫੋਟੋਗ੍ਰਾਫਰ ਆਇਓ ਵੇ।
ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ। ਜੈ ਜੈਕਾਰ ਪਿਆ ਜਗ ਅੰਤਰ, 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 ਜੈ ਜੈਕਾਰ ਪਿਆ ਜਗ ਅੰਤਰ। ਗਾਤੇ ਸਗਲ ਕਸੂਰ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ, ਵੇਦਾਂ ਨੇ ਵੇਦ ਪੁਰਾਣੀ ਗਾਇਆ ਤੇਰਾ ਜਸ ਵੇਦਾਂ ਨੇ। ਸੰਤਾਂ ਕੇ
ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ।
ਕੰਮ ਕਰਾਵਣ ਆਇਆ ਜੀ ਮੰਦਰ ਮੈਂ, ਹੋ ਰਹੀ
ਜੈ ਜੈਕਾਰ ਮੰਦਰ ਮੈਂ, ਹੋ ਰਹੀ ਜੈ ਜੈਕਾਰ ਮੰਦਰ ਮੈਂ, ਹੋ ਰਹੀ ਜੈ ਜੈਕਾਰ ਮੰਦਰ ਮੈਂ।
ਪੂਰਨ ਪੁਰਖ ਅਚਤ ਅਬਨਾਸੀ, ਪੂਰਨ ਪੁਰਖ ਅਚਤ ਅਬਨਾਸੀ।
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 ਵੇਦ ਪੁਰਾਣੀ ਗਾਇਆ ਜੀ ਮੰਦਰ ਮੈਂ, ਹੋ ਰਹੀ ਜੈ ਜੈਕਾਰ ਮੰਦਰ ਮੈਂ।
ਹੋ ਰਹੀ ਜੈ ਜੈਕਾਰ ਮੰਦਰ ਮੈਂ, ਹੋ ਰਹੀ ਜੈ ਜੈਕਾਰ ਮੰਦਰ ਮੈਂ।
ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ, ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ।
ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ, ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ।
ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ, ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ। ਸਭ ਪਤਿਆਰ ਕਿਆ ਕੀਜੈ ਲੇਖੇ ਵਿੱਚ ਲਾਲ ਦਾਤਿਆ, ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ। ਮੇਰਾ ਜਨਮ ਲੇਖੇ ਵਿੱਚ ਲਾਲ ਦਾਤਿਆ, ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਲ ਦਾਤਿਆ। ਮੇਰਾ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੇ ਲਾਲਿਆ।